ਤੁਸੀਂ ਦੇਖ ਰਹੇ ਹੋ AARVEE TV PUNJABI। ਨਲੋਈਆਂ ਚੌਂਕ ਦੇ ਕੋਲ ਹਮੇਸ਼ਾ ਗੰਦਗੀ ਦੇ ਢੇਰ ਜਿਹੜੇ ਉਹ ਲੱਗੇ ਰਹਿੰਦੇ ਸਨ ਔਰ ਕਾਫੀ ਵਾਰ AARVEE TV ਨੇ ਇਸ ਗੰਦਗੀ ਦੇ ਢੇਰਾਂ ਦੀ ਖਬਰ ਨੂੰ ਸ਼ਾਇਰ ਕੀਤਾ ਸੀ ਔਰ ਬਾਰ-ਬਾਰ ਨਗਰ ਕੌਂਸਲ ਨੂੰ ਯਾਦ ਕਰਵਾਇਆ ਜਾਂਦਾ ਸੀ। ਔਰ ਅੱਜ ਨਗਰ ਕੌਂਸਲ ਦੇ ਕਮਿਸ਼ਨਰ ਮੈਡਮ ਔਰ ਵਾਰਡ ਨੰਬਰ 50 ਦੇ ਐਮਸੀ ਗੁਰਮੀਤ ਸਿੰਘ ਸਿੱਧੂ ਜੀ ਦੇ ਨਾਲ ਮਿਲ ਕੇ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਹੜਾ ਕਿ ਨਗਰ ਕੌਂਸਲ ਹੁਸ਼ਿਆਰਪੁਰ ਵੱਲੋਂ ਕੀਤਾ ਗਿਆ, ਜਿਸ ਵਿੱਚ ਕਮਿਸ਼ਨਰ ਮੈਡਮ ਜਿਹੜੇ ਆ ਉਹਨਾਂ ਦੇ ਗਾਈਡਲਾਈਨਸ ਦੇ ਅਕੋਰਡਿੰਗਲੀ ਇੱਥੇ ਸਫਾਈ ਕੀਤੀ ਗਈ ਔਰ ਸਾਰਾ ਜਿਹੜਾ ਹੈ ਉਹ ਏਰੀਆ ਬਿਲਕੁਲ ਸਾਫ਼ ਕਰ ਦਿੱਤਾ ਗਿਆ। ਔਰ ਇੱਥੇ ਇੱਕ ਬੋਰਡ ਵੀ ਲਗਾਇਆ ਜਾ ਰਿਹਾ, ਤੁਸੀਂ ਦੇਖ ਪਾ ਰਹੇ ਹੋ ਕਿ ਇਹ ਬੋਰਡ ਦੇ ਉੱਤੇ ਲਿਖਿਆ ਹੈ ਕਿ ਇੱਥੇ ਦੁਬਾਰਾ ਗੰਦਗੀ ਨਾ ਪਾਈ ਜਾਵੇ। ਔਰ AARVEE TV PUNJABI ਵੱਲੋਂ ਵੀ ਸਾਰੇ ਨਗਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਇੱਥੇ ਦੁਬਾਰਾ ਕੂੜਾ ਨਾ ਸੁੱਟਿਆ ਜਾਏ। AARVEE TV ਦੀ ਸਪੈਸ਼ਲ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਮੈਂ AARVEE TV ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਦੀਆਂ ਸਮੱਸਿਆਵਾਂ ਦੇ ਨਾਲ ਰਿਲੇਟਡ ਮੁੱਦੇ ਜਿਹੜੇ ਹੈਗੇ ਆ, ਉਹ ਲੋਕਾਂ ਦੇ ਸਾਹਮਣੇ ਲਿਆਉਂਦੇ ਆ, ਪ੍ਰਸ਼ਾਸਨ ਦੇ ਸਾਹਮਣੇ ਲਿਆਉਂਦੇ ਆ। ਔਰ ਅੱਜ ਵੀ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਸਾਡੀ ਹੁਸ਼ਿਆਰਪੁਰ ਕਾਰਪੋਰੇਸ਼ਨ ਦੀ ਸਮੁੱਚੀ ਟੀਮ, ਜਿਹੜਾ ਕਿ ਸਰਕਾਰ ਵੱਲੋਂ ਇੱਕ ਸਫਾਈ ਅਭਿਆਨ ਚਲਾਇਆ ਜਾ ਰਿਹਾ ਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਦਾ, ਖਾਸ ਕਰਕੇ ਕਮਿਸ਼ਨਰ ਮੈਡਮ ਔਰ ਡਿਪਟੀ ਜਿਹੜੇ ਕਮਿਸ਼ਨਰ ਹੈਗੇ, ਅਸਿਸਟੈਂਟ ਕਮਿਸ਼ਨਰ ਤਿਵਾੜੀ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਸਾਡੇ ਬਾਊ ਤਿਲਕਰਾਜ ਜੀ ਹੈਗੇ ਆ, ਨਰੇਸ਼ ਜੀ ਹੈਗੇ ਆ, ਨਿਤਿਨ ਜੀ ਹੈਗੇ ਆ, ਸਾਡੇ ਮੈਡਮ ਜਸਵਿੰਦਰ ਜੀ ਹੈਗੇ ਆ, ਇਹਨਾਂ ਦੀ ਟੀਮ ਦਾ ਖਾਸ ਕਰਕੇ ਅਗਰ ਮੈਂ ਲਫ਼ਜ਼ਾਂ ਦੇ ਵਿੱਚ ਇਹਨਾਂ ਦਾ ਧੰਨਵਾਦ ਕਰਨਾ ਚਾਹਾਂ ਤਾਂ ਸ਼ਾਇਦ ਮੇਰੇ ਖਿਆਲ ਨਾਲ ਲਫ਼ਜ਼ ਘੱਟ ਪੈ ਜਾਣਗੇ, ਕਿਉਂਕਿ ਇਹ ਇੱਕ ਇਦਾਂ ਦੀ ਸਮੁੱਚੀ ਟੀਮ, ਵਧੀਆ ਟੀਮ ਹੈਗੀ ਆ ਜੋ ਕਿ ਮੇਰੇ ਵਾਰਡ ਨੂੰ ਨਹੀਂ ਬਲਕਿ ਪੂਰੇ ਹੁਸ਼ਿਆਰਪੁਰ ਦੇ ਪੂਰੇ ਵਾਰਡਾਂ ਦੇ ਵਿੱਚ ਜੋ ਇੱਕ ਸਫਾਈ ਮੁਹਿੰਮ ਚੱਲੀ ਹੋਈ ਆ, ਉਹਦੇ ਵਿੱਚ ਆਪਣਾ ਬਹੁਤ ਵੱਡਮੁੱਲਾ ਯੋਗਦਾਨ ਪਾਉਂਦੇ ਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਥੋੜਾ ਸਮਾਂ ਪਹਿਲਾਂ ਵੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਮੈਨੂੰ ਪੂਰਨ ਸਹਿਯੋਗ ਦਿੱਤਾ ਗਿਆ ਔਰ ਇਹ ਜਿਸ ਜਗ੍ਹਾ ਦੇ ਉੱਤੇ ਅੱਜ ਆਪਾਂ ਖੜੇ ਆ, ਜਿੱਥੇ ਆਪਾਂ ਅੱਜ ਸਫਾਈ ਅਭਿਆਨ ਦੇ ਤਹਿਤ ਕੁਝ ਦਰਖਤ ਲਗਾਉਣੇ ਆ, ਇੱਥੇ ਬਹੁਤ ਵੱਡੇ ਦੋ ਡੰਪ ਸੀਗੇ ਔਰ ਮੈਂ ਸਮੇਂ-ਸਮੇਂ ਦੇ ਉੱਤੇ ਸਰਕਾਰ ਨੂੰ, ਅਫਸਰਾਂ ਨੂੰ ਰਿਕੁਐਸਟ ਬੇਨਤੀ ਕਰਦਾ ਹੁੰਦਾ ਸੀ ਔਰ ਇਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਮੈਨੂੰ ਔਰ ਮੇਰੇ ਵਾਰਡ ਨੂੰ ਔਰ ਪੂਰੇ ਹੁਸ਼ਿਆਰਪੁਰ ਨੂੰ, ਜਿੱਥੇ ਆਪਾਂ ਸਫਾਈ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦਾ ਹਿੱਸਾ ਹੋਣ ਦੇ ਨਾਤੇ ਇਹ ਬਹੁਤ ਵੱਡਾ ਉਪਰਾਲਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਕੀਤਾ ਗਿਆ ਕਿ ਇੱਥੇ ਜੋ ਕੂੜੇ ਦਾ ਬਹੁਤ ਵੱਡਾ ਡੰਪ ਸੀ, 150-200 ਟਰਾਲੀ ਹਰ ਵੇਲੇ ਪਈ ਰਹਿੰਦੀ ਸੀ, ਉਸ ਕੂੜੇ ਦੇ ਉਹ ਸਾਨੂੰ ਨਿਜਾਤ ਦਵਾਈ ਔਰ ਮੇਰੇ ਵਾਰਡ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ। ਇੱਕ ਵਾਰ ਫੇਰ ਤੋਂ ਮੈਂ ਸਾਰੇ ਹੀ ਕਾਰਪੋਰੇਸ਼ਨ ਅਧਿਕਾਰੀਆਂ ਦਾ ਦਿਲ ਦੀਆਂ ਗਹਿਰਾਈਆਂ
ਨਮਸਕਾਰ ਜੀ, ਮੇਰਾ ਨਾਮ ਜਸਵਿੰਦਰ ਕੌਰ ਹੈ, ਮੈਂ ਸੀਐਫ ਹਾਂ ਨਗਰ ਨਿਗਮ ਵਿੱਚ ਤੇ ਮੇਰੇ ਨਾਲ ਹੀ ਸਾਡੀ ਸੈਂਟਰੀ ਇੰਸਪੈਕਟਰ ਟੀਮ, ਮੇਰੇ ਨਾਲ ਜਨਕਰਾਜ ਸਰ, ਰਜੇਸ਼ ਸਰ, ਸਾਡੇ ਸੈਂਟਰੀ ਸੁਪਰਵਾਈਜ਼ਰ ਨਿਤਿਨ ਸਰ ਤੇ ਸਾਡੇ ਸੁਪਰਵਾਈਜ਼ਰ ਜਿੰਦਰ ਕੁਮਾਰ ਜੀ ਹਨ ਤੇ ਨਾਲ ਸਾਡੇ ਐਮਸੀ ਸਾਹਿਬਾਨ ਹਨ। ਤੇ ਅੱਜ ਅਸੀਂ ਜਿਹੜੀ ਇੱਥੇ ਜਿਹੜੀ ਮੁਹਿੰਮ ਚਲਾ ਰਹੇ ਹਾਂ, ਜਿਹੜੀ ਸਾਡੀ ਡਰਾਈਵ ਚੱਲ ਰਹੀ ਹੈ, ਇਹ ਸਾਡਾ ਇੱਕ ਜੀਬੀਪੀ ਪੁਆਇੰਟ ਬਹੁਤ ਵੱਡਾ ਸੀਗਾ, ਜਿੱਥੇ ਕਿ ਬਹੁਤ ਸਾਰਾ ਕੂੜਾ ਰੋਜ਼ ਡਿੱਗਦਾ ਸੀਗਾ। ਲੋਕਾਂ ਨੂੰ ਕਹਿਣ ਦੇ ਬਾਵਜੂਦ ਵੀ ਲੋਕ ਜਿਹੜਾ ਕਚਰਾ ਵਰਕਰ ਨੂੰ ਦੇਣ ਦੀ ਬਜਾਏ ਇੱਥੇ ਸੁੱਟਦੇ ਸੀ ਆ ਕੇ, ਤੇ ਦਿਨ ਬਰ ਦਿਨ ਇੱਥੇ ਕੂੜਾ ਵੱਧਦਾ ਜਾਂਦਾ ਸੀਗਾ। ਅੱਜ ਸਾਰੀ ਟੀਮ ਨਾਲ ਰਲ ਕੇ ਅਸੀਂ 2 ਦਿਨ ਦੀ ਮੁਹਿੰਮ ਦੇ ਵਿੱਚ ਅਸੀਂ ਇਹ ਪੁਆਇੰਟ ਪ੍ਰੋਪਰ ਕਲੀਅਰ ਕਰਾਇਆ। ਨਾਲ ਨਾਲ ਜਾ ਕੇ ਮੁਹੱਲਿਆਂ 'ਚ ਲੋਕਾਂ ਨੂੰ ਗਾਈਡ ਕੀਤਾ ਕਿ ਕਿਸੇ ਨੇ ਕੂੜਾ ਬਾਹਰ ਨਹੀਂ ਸੁੱਟਣਾ, ਵਰਕਰਾਂ ਨੂੰ ਹੀ ਦੇਣਾ ਆ। ਔਰ ਇਹ ਪੁਆਇੰਟ ਅਸੀਂ ਪ੍ਰੋਪਰ ਜਿਹੜਾ ਕਲੀਅਰ ਕਰਵਾਇਆ ਆ ਤੇ ਇੱਥੇ ਅਸੀਂ ਅੱਜ ਪਲਾਂਟੇਸ਼ਨ ਕਰ ਰਹੇ ਹਾਂ। ਇਹ ਸਾਰਾ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ, ਆਪਣੇ ਕਮਿਸ਼ਨਰ ਮੈਮ ਜਿਹੜੇ ਸਾਡੇ ਹੈਗੇ ਆ ਨਗਰ ਨਿਗਮ ਦੇ, ਉਹਨਾਂ ਦੇ ਗਾਈਡਲਾਈਨਸ ਦੇ ਅਧੀਨ ਕਰ ਰਹੇ ਹਾਂ, ਉਹਨਾਂ ਦੀ ਗਾਈਡਲਾਈਨਸ ਦੇ ਵਿੱਚ ਕਰ ਰਹੇ ਹਾਂ। ਅਸੀਂ ਉਪਰਾਲਾ ਜਿਹੜਾ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਇਹ ਸਾਡੇ ਮਾਣਯੋਗ ਨਗਰ ਨਿਗਮ ਦੇ ਕਮਿਸ਼ਨਰ ਮੈਮ ਦੇ ਜਿਹੜੀਆਂ ਗਾਈਡਲਾਈਨਸ ਦੇ ਅਧੀਨ ਕਰ ਰਹੇ ਹਾਂ, ਜੋ ਕਿ ਮੈਮ ਨੇ ਜਿੱਦਾਂ ਜਿੱਦਾਂ ਸਾਨੂੰ ਗਾਈਡ ਕੀਤਾ, ਅਸੀਂ ਉੱਦਾਂ ਉੱਦਾਂ ਆਪਣਾ ਜਿਹੜਾ ਆ ਸ਼ਹਿਰ ਸਾਫ਼ ਕਰਵਾ ਰਹੇ ਹਾਂ ਕਿ ਜਿੱਥੇ ਜਿੱਥੇ ਜੀਬੀਪੀ ਪੁਆਇੰਟ ਮੈਮ ਦੇ ਕਹਿਣ ਤੇ ਜਿੱਥੇ ਜਿੱਥੇ ਸਾਡੇ ਪੁਆਇੰਟ ਬਣੇ ਹੋਏ ਆ, ਉਹ ਸਾਰੇ ਕਲੀਅਰ ਕਰਵਾਏ ਜਾਣ।
ਇੱਕ ਲੈ ਕੇ ਵੀ ਕੋਈ ਲੱਗਾ ਜਾਂ ਕੋਈ ਬੇਲ ਬੂਲ ਲੱਗੀ ਹੈ, ਉਹਨੂੰ ਨਾ ਛੇੜੀ।
ਇੱਥੇ ਉੱਪਰ ਨੂੰ ਲੱਗੇ ਹੋਣ ਵਧੀਆ।
ਵੱਡੇ ਵੱਡੇ।